ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸੇਵਾਦਾਰ ਜਗਪਾਲ ਸਿੰਘ।
ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਇੱਥੇ ਆਪਣੇ ਭੈਣੀ ਪਿੰਡ, ਭੈਣੀ ਮਹਾਰਾਜ, ਜੋ ਕਿ ਬਹੁਤ ਗਰੀਬ ਪਰਿਵਾਰ ਆ, ਠੀਕ ਹੈ, ਜਿਸ ਦਾ ਹਾਰਟ ਦਾ ਪੇਸ਼ੈਂਟ ਹੈ ਤੇ ਬਾਥਰੂਮ ਗੋਲੀਆਂ ਬਗੈਰ ਉਹਨੂੰ ਬਾਥਰੂਮ ਨਹੀਂ ਆਉਂਦਾ ਹੈਗਾ। ਤੇ ਇੱਕ ਬਾਰਾਂ ਸਾਲ ਦੀ ਬੇਟੀ ਹੈ ਜਿਹੜੀ, ਦੇਖੋ ਠੇਕੇ ਮੂਹਰੇ ਬੰਦੇ ਪਤਾ ਨਹੀਂ ਕਿਹੋ ਜਿਹੇ ਆਉਂਦੇ ਨੇ, ਕਿਹੋ ਜਿਹੇ ਨਹੀਂ ਆਉਂਦੇ, ਠੀਕ ਆ। ਤੇ ਸਿਕੰਦਰ ਇਹਨਾਂ ਦਾ ਨਾਮ ਆ ਤੇ ਆ ਇਹਨਾਂ ਦਾ ਮੋਬਾਈਲ ਨੰਬਰ, ਠੀਕ ਹੈ, ਇਹ ਇਹਨਾਂ ਦਾ ਮੋਬਾਈਲ ਨੰਬਰ ਆ। ਮੈਂ ਜਗਪਾਲ ਸਿੰਘ, ਭਾਰਤ ਕਿਸਾਨ ਯੂਨੀਅਨ ਦਾ ਪ੍ਰਧਾਨ। ਦੇਖੋ, ਮੈਨੂੰ ਵੀ ਬਹੁਤ ਸ਼ਰਮ ਆਈ, ਅਸੀਂ ਕਰੋੜਾਂ ਰੁਪਈਆ ਧਰਨਿਆਂ ਤੇ ਖਰਚ ਦਿੰਨੇ ਆ, ਠੀਕ ਆ, ਆਪਾਂ ਕਿਸੇ ਗਰੀਬ ਦੀ ਮਦਦ ਨਹੀਂ ਕਰ ਸਕਦੇ। ਅਸੀਂ ਕਿਸੇ ਗਰੀਬ ਦੀ ਮਦਦ ਨਹੀਂ ਕਰ ਸਕਦੇ, ਕਿਸੇ ਨੂੰ ਇੱਕ ਆਟੇ ਦੀ ਥੈਲੀ ਨਹੀਂ ਦੇ ਸਕਦੇ। ਆਹ ਦੇਖ ਲਓ ਇਹਨਾਂ ਦਾ ਕੀ ਹਾਲ ਆ। ਹੂੰ ਆਹ ਲਓ, ਜਿੱਥੇ ਭਾਂਡੇ ਪਏ ਨੇ ਉੱਥੇ ਭਾਂਡੇ ਪਏ ਨੇ। ਤੁਹਾਨੂੰ ਬੱਚੇ ਵੀ ਮਿਲਾਉਣਾ ਵੀ ਬੱਚੇ ਕਿਸ ਤਰ੍ਹਾਂ ਟਾਈਮ ਪਾਸ ਕਰਦੇ ਨੇ, ਕੀ ਕਰ ਰਹੇ ਨੇ, ਕੀ ਨਹੀਂ ਕਰ ਰਹੇ। ਹਾਂ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਕੰਦਰ ਖਾਨ ਹੈ ਜੀ।
ਤੇ ਆਪਾਂ ਨੂੰ ਕੀ ਕੀ ਪ੍ਰੋਬਲਮ ਹੋ ਰਹੀਆਂ ਨੇ, ਹਨਾ? ਵੀ ਜਿਵੇਂ ਹੁਣ ਮੈਂ ਦੇਖਿਆ ਬਾਹਰ ਬਹੁਤ ਬੁਰਾ ਹਾਲ ਆ, ਹਨਾ, ਤੁਸੀਂ ਵੀ ਦੇਖ ਰਿਹਾ ਮੈਂ ਤੁਹਾਨੂੰ ਬਹੁਤ, ਅ, ਜਿਵੇਂ ਪੇਟ ਬਾਥਰੂਮ ਨਹੀਂ ਆਉਂਦਾ ਤੁਹਾਡਾ, ਹੂੰ ਕੀ ਅ, ਕਿੰਨਾ ਕੁ ਕੀ ਤੁਸੀਂ ਸਾਡੇ ਭਾਰਤ ਕਿਸਾਨ ਯੂਨੀਅਨ ਤੋਂ ਮਦਦ ਲੈ ਸਕਦੇ ਹੋ? ਸਰਕਾਰ ਤਾਂ ਨਿਕੰਮੀ ਹੈ, ਸਰਕਾਰ ਨਾ ਅੱਜ ਕਰੇ ਨਾ ਕੱਲ੍ਹ ਨੂੰ ਕਰੇ, ਠੀਕ ਹੈ।
ਮੈਂ ਜੀ ਇਹੀ ਬੇਨਤੀ
ਇਹ ਆਪਾਂ ਭਾਈ ਆ ਜਿਹੜੇ ਇੱਕ ਦੂਜੇ ਦਾ ਸਾਥ ਦੇਵਾਂਗੇ। ਜੇ ਆਪਾਂ ਇੱਕ ਦੂਜੇ ਦਾ ਸਾਥ ਦੇਵਾਂਗੇ ਤਾਂ ਹੀ ਆਪਾਂ ਅੱਗੇ ਵਧਾਂਗੇ। ਤਾਂ ਹੁਣ ਤੁਸੀਂ ਦੱਸੋ ਵੀ ਯੂਨੀਅਨ ਦੇ ਪ੍ਰਤੀ ਤੁਹਾਡੇ ਕ-
ਮੇਰਾ ਜੀ ਇਹੀ ਬੇਨਤੀ ਹੈ ਯੂਨੀਅਨ ਵਾਲੇ ਵੀ ਮੈਨੂੰ ਦੋ ਸਾਲ ਹੋ ਗਏ, ਮੇਰੇ ਅਟੈਕ ਹੋ ਗਏ, ਸਟੰਟ ਪਿਆ ਹੋਇਆ, ਮੇਰਾ ਹਾਰਟ ਨਹੀਂ ਕੰਮ ਕਰਦਾ ਜੀ, ਪੰਪ ਕਹਿੰਦੇ ਨੇ ਜੀ। ਮੈਥੋਂ ਉੱਠਿਆ ਬੈਠਿਆ ਨਹੀਂ ਜਾਂਦਾ। ਬਾਥਰੂਮ ਵਾਲਾ ਜੀ ਪਿਸ਼ਾਬ ਵਾਲੀਆਂ ਗੋਲੀਆਂ ਲੱਗੀਆਂ ਨੇ ਮੈਨੂੰ, ਉਹਦੇ ਨਾਲ ਆਉਂਦਾ, ਮੇਰੇ ਢਿੱਡ 'ਚ ਪਾਣੀ ਬਣਦਾ। ਮੈਂ ਜੀ ਇੱਕ ਘੁੱਟ ਪਾਣੀ ਦੀ ਪੀ ਲਾਂ, ਗੋਲੀ ਲੈ ਲਾਂ, ਆਹ ਆਫਰ ਜਾਂਦਾ ਜੀ, ਅਫਰੇਵਾਂ ਆ ਜਾਂਦਾ। ਰੋਟੀ ਪਾਣੀ ਮੈਥੋਂ ਨਹੀਂ ਖਾਧਾ ਜਾਂਦਾ ਜੀ। ਮੇਰੇ ਕੋਈ ਕਮਾਉਣ ਵਾਲਾ ਵੀ ਨਹੀਂ, ਮੈਨੂੰ ਕੋਈ ਸਪੋਰਟ ਨਹੀਂ ਰਹੀ, ਮੈਂ ਰਹਿ ਗਿਆ ਇਕੱਲਾ ਜੀ। ਹੁਣ ਦਵਾਈ ਮੇਰੀ ਚੱਲਦੀ ਹੈ ਜੀ ਚੰਡੀਗੜ੍ਹ ਹਾਰਟ ਦਿਓ, ਸੰਗਰੂਰ ਤੋਂ ਡਾਕਟਰ ਗੋਇਲ ਦੇ, ਜੋ ਕਿ ਦਵਾਈਆਂ ਮਹਿੰਗੀਆਂ ਨੇ, ਮੈਂ ਅਫੋਰਡ ਨਹੀਂ ਕਰ ਸਕਦਾ।
ਅੱਛਾ ਭਾਈ ਭੈਣ।
ਇੱਕ ਉਦੋਂ ਵੱਡਾ ਵੈਲ ਲੱਗਿਆ ਜੀ ਮੈਨੂੰ ਆਹ ਪਾਣੀ ਦਾ।
ਜੋ ਕਿ ਮੈਂ ਪਾਣੀ ਤੋਂ ਬਾਅਦ ਹੋਰ ਕੋਈ ਪਾਣੀ ਨਹੀਂ ਮੈਨੂੰ ਹਾਜ਼ਮ ਆ ਰਿਹਾ। ਜੇ ਮੈਂ ਦੋ ਘੁੱਟਾਂ ਹੀ ਪੀ ਲਾਂ, ਮੇਰਾ ਢਿੱਡ ਪਾਟਣ ਤੇ ਆ ਜਾਂਦਾ ਜੀ, ਸਾਹ ਆਉਣੋਂ ਹਟ ਜਾਂਦਾ। ਇਹ ਮੈਨੂੰ ਮੁੱਲ ਲੈ ਕੇ ਪੀਣਾ ਪੈਂਦਾ। ਤੇ ਮੈਂ ਹੁਣ ਜੋ ਦਵਾਈ ਦੱਸਿਆ ਉਹਨਾਂ ਨੇ, ਹਰ ਮਹੀਨੇ ਕਦੇ ਪੰਦਰਾਂ ਦਿਨ ਦੀ, ਕਦੇ ਪੰਜ ਦਿਨ ਦੀ, ਕਦੇ ਕਿਸੇ ਨੂੰ ਕਹਿ ਕੇ ਕਿਵੇਂ ਤਿਵੇਂ ਖਾ ਰਿਹਾ ਜੀ। ਕਦੇ ਮੈਂ ਦਵਾਈ ਤੋਂ ਰਹਿ ਵੀ ਗਿਆ। ਮੈਂ ਕਿਸਾਨ ਯੂਨੀਅਨ ਵਾਲਿਆਂ ਨੂੰ ਇਹੀ ਬੇਨਤੀ ਕਰਦਾ ਵੀ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਮੈਨੂੰ ਕੋਈ ਲਾਲਚ ਨਹੀਂ, ਮੇਰਾ ਦਵਾਈ ਬੂਟੀ ਦਾ ਹੱਲ ਹੋ ਜਾਵੇ ਮੇਰਾ।
ਕਰੋ ਸ਼ੁਰੂ।
ਠੀਕ, ਦੁਬਾਰਾ ਸ਼ੁਰੂ ਕਰਾਂ
ਹਾਂ, ਨਾ ਨਾ, ਉਹ ਜਿੱਥੋਂ ਅਹ, ਤੁਸੀਂ ਦੱਸਿਆ ਵੀ ਚਾਰ ਬੱਚੇ ਨੇ।
ਜੀ? ਮੇਰੇ ਚਾਰ ਬੱਚੀਆਂ ਨੇ ਤੇ ਇੱਕ ਬਾਰਾਂ ਪੜ੍ਹ ਕੇ ਕੱਪੜਾ ਕੁੱਪੜੇ ਸਿਉਂਦੀ ਆ, ਦੋ ਤਿੰਨ ਹਜ਼ਾਰ ਨੂੰ ਦਿੰਦੇ ਆ।
ਅੱਛਾ।
ਇੱਕ ਸਕੂਲ ਗਈ ਵੀ ਆ, ਦੋ ਆ ਮੇਰੇ ਕੋਲ ਬੈਠੀਆਂ ਨੇ। ਕਮਾਉਣ ਵਾਲਾ ਕੋਈ ਨਹੀਂ। ਇਹਨਾਂ ਚਾਰਾਂ ਤੋਂ ਇਲਾਵਾ ਬਾਅਦ ਇੱਕ ਬੱਚਾ ਮੇਰਾ ਅੱਠ ਕੁ ਮਹੀਨਿਆਂ ਦਾ। ਮੈਂ ਇਕੱਲਾ ਜਣਾ, ਮੈਨੂੰ ਕੋਈ ਸਹਾਰਾ ਨਹੀਂ ਰਿਹਾ। ਮੇਰਾ ਬਾਪ ਵੀ ਫੌਤ ਹੋ ਗਿਆ ਸੀ, ਮੇਰਾ ਭਰਾ। ਮੈਂ ਕਿਸਾਨ ਯੂਨੀਅਨ ਵਾਲਿਆਂ ਨੂੰ ਇਹੀ ਬੇਨਤੀ ਕਰਦਾ ਜੀ, ਮੇਰੀ ਜਿੰਨੀ ਮਦਦ ਹੋ ਜਾਵੇ।
ਅੱਛਾ, ਹੁਣ ਜਿਵੇਂ ਜਿਵੇਂ ਹੁਣ ਅਹ, ਤੁਹਾਡਾ ਕੋਈ ਬ੍ਰਦਰ, ਕੋਈ ਭਾਈ ਕੋਈ?
ਮੇਰਾ ਬ੍ਰਦਰ ਸੀਗਾ ਜੀ, ਬਾਈ ਤੇਈ ਸਾਲ ਦਾ ਹੋ ਕੇ ਮੁੱਕ ਗਿਆ, ਬਿਮਾਰ ਹੋ ਗਿਆ ਸੀ।
ਅੱਛਾ ਅੱਛਾ।
ਮੇਰੇ ਫਾਦਰ ਸਾਹਿਬ ਵੀ ਥੋੜ੍ਹੇ ਜਿਹੇ ਢਿੱਲੇ ਹੋਏ, ਉਹ ਵੀ ਰੱਬ ਨੂੰ ਪਿਆਰੇ ਹੋ।
ਅੱਛਾ।
ਮੈਂ ਰਹਿ ਗਿਆ ਜੀ ਇਕੱਲਾ।
ਤੇ ਬੱਚੇ ਬੱਚੇ ਪੜ੍ਹਾਈ ਕਰਦੇ ਹੋਣੇ? ਇੱਕ ਇੱਕ
ਬੱਚੇ ਮੇਰੇ ਸਰਕਾਰੀ 'ਚ ਪੜ੍ਹਦੇ ਆ ਜੀ, ਚਾਰੇ ਗੁੱਡੀਆਂ ਮੈਂ ਉੱਥੇ ਹੀ ਪੜ੍ਹਾ ਰਿਹਾ।
ਅੱਛਾ।
ਇੱਕ ਗੁੱਡੀ ਪੜ੍ਹ ਗਈ ਬਾਰਾਂ ਤੇ ਤਿੰਨ ਪੜ੍ਹ ਰਹੀਆਂ ਨੇ ਜੀ।
ਹੂੰ। ਅੱਛਾ ਜੀ।
ਇੱਕ ਨੌਵੀਂ 'ਚ ਹੋਊਗੀ, ਇੱਕ ਸੱਤਵੀਂ 'ਚ ਹੋਊਗੀ, ਇੱਕ ਪੰਜਵੀਂ 'ਚ ਹੋਊਗੀ।
ਹੂੰ। ਓਕੇ ਓਕੇ, ਠੀਕ ਹੈ। ਤੇ ਦੇਖੋ, ਮੈਂ ਜਗਪਾਲ ਸਿੰਘ, ਜਿਵੇਂ ਭਾਰਤ ਕਿਸਾਨ ਯੂਨੀਅਨ ਦਾ ਪ੍ਰਧਾਨ ਹਾਂ ਨਾ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਸਿਰਫ ਇਹ ਆ ਚੱਦ ਗਰਮੀ ਸਰਦੀ ਜੇ ਹਨੇਰੀ ਤੂਫਾਨ ਹੈ ਨਾ, ਇਹ ਇਹ ਚਾਦਰਾਂ ਵਾਲੀ ਪਾਈ ਛੱਤੀ ਪਾਈ ਹੋਈ ਹੈ ਜਿਹਦੇ ਥੱਲੇ ਬੈਠੇ ਨੇ। ਇਹ ਕਦੋਂ ਵੀ ਹਨੇਰੀ ਤੂਫਾਨ ਆਉਂਦਾ, ਉੱਡ ਸਕਦੀ ਹੈ, ਹੈ ਨਾ। ਅਤੇ ਆਪਾਂ ਕਰੋੜਾਂ ਰੁਪਈਆ ਉੱਥੇ ਦਰ ਅੰਦਰ ਖਰਚ ਦਿੰਦੇ ਹਾਂ, ਜਿਵੇਂ ਧਰਨੇਬਾਜ਼ੀਆਂ 'ਤੇ ਖਰਚ ਤੇ ਟਰਾਲੀਆਂ ਆਪਣੀਆਂ ਲੱਖਾਂ ਰੁਪਏ ਦੀਆਂ ਟਰਾਲੀਆਂ ਚਲੀਆਂ ਗਈਆਂ, ਹੈ ਨਾ, ਲੱਖਾਂ ਰੁਪਏ ਦੇ ਆਪਾਂ ਏ ਸੀ ਵੀ ਗੁੰਮ ਕਰਤੇ, ਹਜ਼ਾਰਾਂ ਆਪਣੀਆਂ ਥੈਲੀਆਂ ਆਟੇ ਦੀਆਂ ਚੱਕੀਆਂ ਗਈਆਂ। ਕਿਸੇ ਗਰੀਬ ਨੂੰ ਦੇਣਾ ਆਪਾਂ ਪਸੰਦ ਨਹੀਂ ਕਰਦੇ ਹੈਗੇ। ਦੇਖੋ, ਇਹ ਗਰੀਬ ਤੁਹਾਡੇ ਸਾਹਮਣੇ ਮੈਂ ਇਸ ਵਾਰ ਇਸ ਕਰਕੇ ਵੀਡੀਓ ਬਣਾਈ ਆ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਲੱਗੇ ਵੀ ਤੁਸੀਂ ਸਾਰੇ ਕਹੋ ਵੀ ਹਾਂ, ਅਸੀਂ ਗਰੀਬ ਦੀ ਮਦਦ ਕਰੀਏ ਤਾਂ ਸਭ ਤੋਂ ਬੈਟਰ ਆ, ਕਿਉਂਕਿ ਸਰਕਾਰ ਇਹੋ ਜਿਹੀ ਸਰਕਾਰ ਆਈ ਆ ਜੋ ਭ੍ਰਸ਼ਟਾਚਾਰ, ਠੀਕ ਆ ਨਾ, ਇਹਨੇ ਐਮ ਐਸ ਪੀ ਮਾਫ ਕੁਛ ਨਹੀਂ ਕਰਿਆ ਅਤੇ ਗਰੀਬ ਦੇ ਉੱਤੇ ਅੱਤਿਆਚਾਰ ਹੀ ਅੱਤਿਆਚਾਰ ਆ। ਗਰੀਬ ਨੂੰ ਜੇ ਗਰੀਬ ਦੇਖੋ, ਜੇ ਪ੍ਰਾਈਵੇਟ ਹੋਸਪਿਟਲ ਬਣਾਏ ਨੇ ਤਾਂ ਗਰੀਬ ਦੀ ਮਦਦ ਵੀ ਕਰਨੀ ਚਾਹੀਦੀ ਹੈ।
ਤਾਂ ਸਰਕਾਰੀ ਹਸਪੀਟਲ 'ਚ ਕਹਿ ਦਿੰਦੇ ਨੇ ਕੇਅਰ ਨਹੀਂ ਹੈਗੀ, ਨਾ ਸੰਭਾਲਦੇ ਨੇ, ਨਾ ਦਵਾਈ ਦਿੰਦੇ ਨੇ। ਤਾਂ ਤੁਸੀਂ ਦੇਖ ਲਓ, ਛੋਟੇ ਛੋਟੇ ਬੱਚੇ ਨੇ, ਮਾਸੂਮ ਬੱਚੇ ਨੇ। ਇਹਨਾਂ ਬੱਚਿਆਂ ਬਾਰੇ ਤੁਸੀਂ ਦੇਖਿਓ, ਮੈਂ ਇਹ ਤੋਂ ਵੱਧ ਕੁਛ ਨਹੀਂ ਕਹਿੰਦਾ ਹੈਗਾ। ਇਹ ਤੋਂ ਬਾਅਦ ਮੈਂ ਡਿਬੇਟ ਪਾਊਂਗਾ ਵੀ ਹਾਂ, ਇਹਨਾਂ ਦਾ ਸਕੈਨਰ ਪਾਊਂਗਾ ਵੀ ਦੇਖੂੰਗਾ ਵੀ ਮੇਰੇ ਭਾਰਤ ਕਿਸਾਨ ਯੂਨੀਅਨ ਦੇ ਇਹਨਾਂ ਦੀ ਮਦਦ ਕਰਦੇ ਨੇ ਕਿ ਨਹੀਂ ਕਰਦੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Audio Jungle.